ਹੈ ਇਹ ਵਾਲੇ, ਇਹ ਕੀ ਕਰਦੇ ਪਏ ਨੇ ਇੱਥੇ? ਕੋਈ ਦੱਸ ਸਕਦੇ ਜੀ ਕੀ ਕੰਮ ਹੈ ਇਹਦਾ? ਇਹ ਸੁੰਡੀ ਦੇ ਅੰਡੇ ਖਾਂਦਾ ਸਾਰੇ। ਜੇ ਅਗਰ ਖੇਤ ਦੇ ਵਿੱਚ ਜ਼ਿਆਦਾ ਨਜ਼ਰ ਆਊਗਾ, ਇਹਦਾ ਮਤਲਬ ਹੈ ਕਿ ਸੁੰਡੀ ਨੇ ਕੁਛ ਨਾ ਕੁਛ, ਜਿਹੜਾ ਭਮੱਕੜ ਹੈ, ਉਹਨੇ ਅੰਡੇ ਦੇ ਦਿੱਤੇ ਤੇ ਇਹ ਦਿਹਾੜੀ ਦੇ ਡੇਢ ਦੋ ਸੌ ਅੰਡਾ ਖਾ ਜਾਂਦਾ, ਇਸ ਕਰਕੇ ਜ਼ਿਆਦਾ ਉੱਡਦੇ। ਤੇ ਇਹ ਸਾਰੇ ਆਪਣੇ ਮਿੱਤਰ ਕੀੜੇ ਹੈ। ਇਹਦੇ ਨਾਲ ਜਿੱਦਾਂ ਜਿਹੜੀ ਮੱਕੜੀ ਹੈ, ਇਹ ਦੋਨਾਂ ਦਵਾਈ ਵਾਈਗੋ ਜਾਂ ਜਿਹੜੀ ਫੇਮ ਹੈ, ਇਹ ਇਹਨਾਂ ਨੂੰ, ਜਿਹੜੇ ਆਪਣੇ ਮਿੱਤਰ ਕੀੜੇ ਆ, ਇਹਨਾਂ ਨੂੰ ਨਹੀਂ ਮਾਰਦੀ। ਜੇ ਅਸੀਂ ਵਾਈਗੋ ਦੀ ਗੱਲ ਕਰੀਏ, ਇਹਦਾ ਹੋਰ ਜਿਹੜਾ ਬੈਨੀਫਿਟ ਸਭ ਤੋਂ ਵੱਡਾ ਮਿਲਦਾ, ਉਹ ਬੈਨੀਫਿਟ ਹੈ ਕਿ ਇਹ ਜਿਹੜਾ ਮੈਂ ਦੱਸਿਆ ਸੀ ਭਮੱਕੜ, ਭਮੱਕੜ ਨੂੰ ਤਾਂ ਮਾਰੂਗੀ ਮਾਰੂਗੀ ਵਾਈਗੋ, ਨਾਲ ਅੰਡੇ ਤੇ ਸੁੰਡੀ, ਤਿੰਨਾਂ ਚੀਜ਼ਾਂ ਤੇ ਕੰਮ ਕਰਦੀ। ਕਿਉਂਕਿ ਇਹਦੇ 'ਚ ਇਹੀ ਹੈ ਜਿਹੜਾ ਨਵਾਂ ਟੈਕਨੀਕ, ਇਸ ਕਰਕੇ ਤਦੇ ਸਾਨੂੰ ਇਹ ਦਵਾਈ ਲਿਆਉਣਾ ਪਈ। ਤੇ ਭਮੱਕੜ ਵੀ ਮਾਰੂਗੀ, ਚਾਹੇ ਪੱਤਾ ਲਪੇਟ ਵਾਲਾ ਹੋਊਗਾ ਵਾਲੀ ਸੁੰਡੀ ਦਾ, ਅੰਡੇ ਵੀ ਮਾਰਦੀ ਤੇ ਸੁੰਡੀ ਵੀ ਮਾਰੂਗੀ, ਜਿਹਦੇ ਕਰਕੇ ਸਾਨੂੰ ਜਿੱਦਾਂ ਤੁਸੀਂ ਚੌਵੀ ਪੱਚੀ ਦਿਨ ਦਾ ਰਿਜ਼ਲਟ ਕਿਹਾ, ਇਸ ਕਰਕੇ ਲੰਬੇ ਟਾਈਮ ਟਾਈਮ ਦਾ ਅਸਰ ਮਿਲਦਾ ਇਹਦਾ, ਕਿਉਂਕਿ ਇਹ ਤਿੰਨੋਂ ਜਨਰੇਸ਼ਨਾਂ ਨੂੰ ਇੱਕ ਵਾਰ ਖਤਮ ਕਰ ਦਿੰਦੀ। ਤੇ ਇਹ ਵੀ ਹੈ ਅੱਸੀ ਐਮ ਐਲ ਹੀ ਵਰਤਣੀ। ਇੱਕ ਦੋ ਚੀਜ਼ਾਂ ਦਾ ਹੋਰ ਧਿਆਨ ਰੱਖਣਾ ਜਿਹੜਾ ਮੈਂ ਬਾਅਦ ਦੇ ਵਿੱਚ ਦੱਸੂੰਗਾ, ਪਾਣੀ ਦੀ ਮਾਤਰਾ। ਜਿਹੜੀ ਦੂਜੀ ਸਮੱਸਿਆ ਆਂਦੀ, ਇਹ ਜੇ ਗੱਲ ਚੱਲਦੀ ਪਈ ਪੈਂਤੀ ਤੋਂ ਪੰਜਾਹ ਸੱਠ ਦਿਨ ਦੇ ਝੋਨੇ ਦੀ। ਜੇ ਅਸੀਂ ਬਾਸਮਤੀ ਦੀ ਗੱਲ ਕਰੀਏ, ਦੂਜੀ ਸਮੱਸਿਆ ਆਂਦੀ ਭੂਰੇ ਧੱਬਿਆਂ ਦੀ। ਆਂਦੀ ਜੀ ਸਮੱਸਿਆ ਬਾਸਮਤੀ 'ਚ ਬਰਾਊਨ ਸਪੋਟ ਵਾਲੀ? ਇਹਦੇ ਪਿੱਛੇ ਵੀ ਦੋ ਤਿੰਨ ਕਾਰਨ ਹੈ ਜਿਹੜੇ ਬਰਾਊਨ ਸਪੋਟ ਆਂਦਾ। ਪਹਿਲਾ ਕਾਰਨ ਹੈ ਜਿੱਥੇ ਜ਼ਿੰਕ ਘੱਟ ਪਈ ਹੋਣੀ, ਜਿਹੜੀ ਮੈਂ ਦੱਸੀ ਕਿ ਇੱਕੀ ਪਰਸੈਂਟ ਪੱਚੀ ਕਿਲੋ ਪੈਣਾ ਚਾਹੀਦੀ, ਤੇਤੀ ਪਰਸੈਂਟ ਪੰਦਰਾਂ ਕਿਲੋ ਪੈਣਾ ਚਾਹੀਦੀ। ਜੇ ਅਗਰ ਜ਼ਿੰਕ ਘੱਟ ਰਹੂਗੀ ਤਾਂ ਵੀ ਇਹ ਸਮੱਸਿਆ ਆਊਗੀ ਭੂਰੇ ਧੱਬਿਆਂ ਦੀ। ਦੂਜਾ ਜਿਹੜਾ ਕਾਰਨ ਹੈ ਉਹ ਹੈ ਮੌਸਮ। ਜੇ ਨਮੀ, ਗਰਮੀ, ਸਰਦੀ ਉਹ ਚੀਜ਼ ਰਹੀ, ਮੀਂਹ ਪੈਂਦੇ ਰਹੇ, ਤਾਂ ਵੀ ਇਹ ਪ੍ਰੋਬਲਮ ਆਂਦੀ। ਤੀਜਾ, ਅਗਰ ਕੋਈ ਮੋਟਰ ਦਾ ਪਾਣੀ ਖਰਾਬ ਹੁੰਦਾ ਤਾਂ ਵੀ ਇਹ ਸਮੱਸਿਆ ਆਂਦੀ। ਤੇ ਇਹ ਇਕੱਲੀ ਬਾਸਮਤੀ ਨਹੀਂ, ਪੀਆਰ ਵੈਰਾਈਟੀਆਂ ਦੇ ਵਿੱਚ ਵੀ ਰਹਿੰਦੀ। ਤੇ ਤੁਸੀਂ ਇਹ ਦੇਖੋ, ਜੇ ਅਗਰ ਸ਼ੁਰੂ ਚ ਕੰਟਰੋਲ ਨਹੀਂ ਹੋਈ ਪੈਂਤੀ ਚਾਲੀ ਪੰਜਾਹ ਦਿਨ ਦੀ, ਤੇ ਬਾਅਦ ਦੇ ਵਿੱਚ ਜਾ ਕੇ ਇਦਾਂ ਦੀ ਬਣ ਜਾਂਦੀ ਹੈ। ਆਂਦੀ ਜੀ ਸਮੱਸਿਆ ਬਾਅਦ ਦੇ ਵਿੱਚ, ਜਿਹਦੇ ਨਾਲ ਕੀ ਹੈ, ਤੁਸੀਂ ਦੇਖੋਗੇ ਕਿ ਲੰਬ ਜਿਹੀ ਬਣਨਾ ਵੀ ਸਟਾਰਟ ਹੋ ਜਾਂਦੀ। ਤਾਂ ਇਹਨੇ ਕੀ, ਇਹਨੇ ਬਿਮਾਰੀ ਕੋਈ ਵੀ ਹੋ, ਚਾਹੇ ਕਿਸੇ ਬੰਦੇ ਨੂੰ ਹੋ, ਕਿਸੇ ਫਸਲ ਨੂੰ ਹੋ, ਉਹਨੂੰ ਕਮਜ਼ੋਰ ਕਰ ਦਿੰਦੀ ਉਹ ਅੰਦਰੋਂ ਅੰਦਰ। ਸੇਮ ਚੀਜ਼ ਇਹੀ ਹੈ, ਬਰਾਊਨ ਸਪੋਟ ਜਿਹੜੀ ਹੈ, ਸ਼ੁਰੂ ਜਿਹੜਾ ਹੋਣਾ ਪੈਂਤੀ ਕਰ ਚਾਲੀ ਪੰਜਾਹ ਦਿਨ ਦੇ ਕਈ ਵਾਰ ਸਾਨੂੰ ਨਜ਼ਰ ਆਉਂਦੇ ਹਲਕੇ ਧੱਬੇ, ਪਰ ਅਸੀਂ ਸੀਰੀਅਸ ਨਹੀਂ ਲੈਂਦੇ ਕਈ ਵਾਰ। ਤੇ ਇਹ ਵਾਲੀ ਚੀਜ਼ ਜਿਹੜੀ ਹੈ ਬਾਅਦ ਦੇ ਵਿੱਚ ਜਾ ਕੇ ਵੱਡਾ ਨੁਕਸਾਨ ਇਹ ਕਰਨਾ ਸ਼ੁਰੂ ਕਰ ਦਿੰਦੀ। ਤਾਂ ਜੇ ਅਸੀਂ ਬਰਾਊਨ ਸਪੋਟ ਦੀ ਗੱਲ ਕਰੀਏ, ਇਹਦੇ ਲਈ ਜਿਹੜੀ ਬਾਇਰ ਦੀ ਦਵਾਈ ਹੈ, ਆਪਾਂ ਸੁਣੀ ਜਾਂ ਵਰਤੀ ਵੀ ਹੋਣੀ, ਐਂਟਰਾਕੋਲ ਹੈ, ਇਹ ਕੰਟੈਕਟ ਫੰਜੀਸਾਈਡ ਹੈ। ਜ਼ਿਆਦਾ ਸਬਜ਼ੀ, ਆਲੂ, ਮੱਕੀ ਜਾਂ ਹੋਰ ਫਸਲਾਂ ਦੇ ਵਿੱਚ ਵੀ। ਇਹਦਾ ਇੱਕ ਖਾਸੀਅਤ ਹੋਰ ਹੈ, ਇਹਦੇ 'ਚ ਕਿਲੋ ਦੇ ਵਿੱਚ ਤਿੰਨ ਸੌ ਗ੍ਰਾਮ ਚਿਲੇਟਡ ਜ਼ਿੰਕ ਹੈ। ਕਿਲੋ ਦੇ ਵਿੱਚ ਚਿਲੇਟਡ ਜ਼ਿੰਕ ਦਾ ਮਤਲਬ ਹੈ ਰੈਡੀ ਟੂ ਯੂਜ਼ ਜ਼ਿੰਕ। ਜੇ ਅੱਜ ਅਸੀਂ ਸਪਰੇਅ ਕਰਤੀ ਤਾਂ ਜਿਹੜੇ ਭੂਰੇ ਧੱਬੇ ਆ, ਇਹਨਾਂ ਨੂੰ ਤਾਂ ਰੋਕੂਗੀ ਰੋਕੂਗੀ, ਨਾਲ ਜ਼ਿੰਕ ਦੀ ਘਾਟ ਵੀ ਪੂਰਾ ਕਰਦੀ। ਤਾਂ ਇਹ ਅੱਧਾ ਕਿਲੋ ਕਿੱਲੇ ਦੇ ਹਿਸਾਬ ਨਾਲ ਅਸੀਂ ਵਰਤ ਸਕਦੇ ਜਿੱਥੇ ਭੂਰੇ ਧੱਬੇ ਨਜ਼ਰ ਆਉਂਦੇ ਪਏ। ਇਹ ਮੈਨੂੰ ਲੱਗ ਰਿਹਾ ਕਿ ਹਰ ਸਾਲ ਮੇਰੇ ਇਸ ਖੇਤ ਦੇ ਵਿੱਚ ਭੂਰੇ ਧੱਬੇ ਐਂਡ ਦੇ ਵਿੱਚ ਜਾ ਕੇ ਬਣ ਜਾਂਦੇ। ਇਹ ਵੀ ਆਂਦੀ ਸਮੱਸਿਆ। ਉਹ ਪੱਕੇ ਖੇਤ ਰਹਿੰਦੇ ਕਈ, ਜਿਨ੍ਹਾਂ ਜਾ ਕੇ ਜ਼ਿਆਦਾ ਪ੍ਰੋਬਲਮ ਆਉਂਦੀ ਐਂਡ ਦੇ ਵਿੱਚ। ਤਾਂ ਅੱਧਾ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਅਸੀਂ ਐਂਟਰਾਕੋਲ ਨੂੰ ਵਰਤ ਸਕਦੇ ਸ਼ੁਰੂ ਚ, ਜਿਸ ਟਾਈਮ ਅਸੀਂ ਵਾਈਕੋ ਕਰਨੀ ਪਹਿਲੀ ਸਪਰੇਅ।